विद मॉक्स तो जी आप सेंटा जी बच्चा ਵੀ ਹੈ ਜੀ ਮੈਂ ਸੌਰੇ ਨੂੰ ਨਾਲ ਲੈ ਕੇ ਆਈ ਸੀ ਜੀ ਜੀ ਹੁਣ ਮੈਂ ਗਲਤੀ ਕਰੀ ਮਾਫ ਮੰਗਦੀ ਆ ਜੀ ਇਸ ਕਰ ਦੀ ਅਗਲਤੀ ਹੋ ਗਈ ਵਸ ਨਹੀਂ ਜੀ ਅਸੀਂ ਤਾਂ ਉੱਥੇ ਢਿੰਗਲਵਾੜੇ ਛੱਡਣਾ ਸੀਗਾ ਜੀ ਉੱਥੇ ਸਾਡੇ ਕੋਲੇ ਪ੍ਰੂਫ ਹੀ ਕੋਈ ਨਹੀਂ ਸੀਗਾ ਉਹ ਇਸ ਕਰਕੇ ਅਸੀਂ

ਇਸ ਦੇ ਵਿੱਚ ਤੁਹਾਡੇ ਸੁਰਮੇ ਵੀ ਸਾਧਤਾ ਹੈ। ਹਾਂਜੀ। ਲੱਗਦਾ ਨਹੀਂ ਕਿ ਇੱਥੇ ਭੰਤਨ ਸ਼੍ਰੀ ਗੁਰੂ ਰਾਮਦਾਸ ਜਰ ਤੇਨੀ ਦੁਨੀਆ ਆਉਂਦੀ ਹੈ ਤੇ ਤਾਂਤਾ ਮੰਦਿਰ ਜਾਂਦੀ ਹੈ ਤੁਸੀਂ ਆਪਣੇ ਬੱਚੇ ਨੂੰ ਸਰਾਸ਼ਾ ਦਿੰਦੇ। ਜੀ ਸ੍ਰਵਤੀ ਦਾ ਸ਼ਾਸ ਕਰਦੇ ਆਂ ਦੀ ਆਦੀ ਦਾ। ਸਰਤਾ ਹੁੰਦਾ। ਹਾਂਜੀ ਆਉਂਦਾ ਜੀ। ਹੁਣ ਮਾਫੀ ਮੰਗੂ ਗੁਰੂ ਰਾਮ ਦਾ। ਹਾਂਜੀ ਜੀ ਮਾਫੀ ਮੰਗਣੇ ਆਏ ਜੀ। ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਕਲਦੀਪ ਸਿੰਘ ਹੈ। ਹਾਂਜੀ ਉਸ ਦਿਨ ਤੁਸੀਂ ਆਏ ਸੀ ਤੇ ਇੱਕ ਬੱਚੇ ਨੂੰ ਛੱਡ ਕੇ ਚਲੇ ਗਏ ਸੀ। ਕੀ ਕਾਰਨ ਕੀ ਮਜਬੂਰੀ ਦੇਖ ਸਕਦੇ ਮੈਂ ਗਲਤੀ ਹੋ ਗਈ ਬਸ ਕਿ ਕਿਸ ਪਰ ਉਸ ਨੂੰ ਕੀ ਆ ਇਸ ਵੀ ਇੱਥੇ ਛੱਟਣਾ ਸੀ ਨਹੀਂ ਜੀ ਅਸੀਂ ਤਾਂ ਉੱਥੇ ਿੰਗਲਵਾੜੇ ਛੱਟਣਾ ਸੀਗਾ ਜੀ ਉੱਥੇ ਸਾਡੇ ਕੋਲੇ ਪ੍ਰੂਫ ਹੀ ਕੋਈ ਨਹੀਂ ਸੀਗਾ ਉਹ ਇਸ ਕਰਕੇ ਅਸੀਂ ਉੱਥੇ ਛੱਟਣਾ ਕਿਉਂ ਸੀ ਕੀ ਕਮੀ ਸੀ ਅਸੀਂ ਇਸ ਗੱਲ ਦੀ ਗਲਤੀ ਚਾਹੁੰਦੇ ਆ ਮਾਫੀ ਚਾਹੁੰਦੇ ਆ ਇਹ ਵੀ ਸਾਡੇ ਤੋਂ ਗਲਤੀ ਹੋ ਗਈ ਮਾਫਤ ਹੋ। ਅ ਅ ਕੁਝ ਦਿਨ ਪਹਿਲਾਂ ਇੱਕ ਲੜਕੇ ਨੂੰ ਜਿਹੜਾ ਕਿ ਛੱਡ ਕੇ ਚਲੇ ਗਏ ਸੀ ਕਿ ਹੁਣ ਵਾਪਸ ਨਹੀਂ ਆਉਂਦੇ ਨਹੀਂ ਕੀ ਕਹਨ ਚਾਹੀਦਾ। ਬਿਲਕੁਲ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ। ਇਹ ਮੈਂ ਕੁਝ ਦਿਨ ਪਹਿਲਾਂ ਜਿਹੜਾ ਵਾ ਪ੍ਰਕਰਮਾਂ ਦੇ ਵਿੱਚ ਇਹ ਹੁਣ ਇਹਨਾਂ ਦਾ ਜਿਹੜਾ ਪਤਾ ਲੱਗਾ ਵਾ ਵੀ ਇਹ ਸੱਸ ਤੇ ਆਪਣਾ ਇਹ ਸੌਰੀ ਸਹਰਾ ਤੇ ਨਾਲ ਇਹਨਾਂ ਨੂੰ ਆ ਸਹਰਾ ਤੇ ਨੌਂ ਜਿਹੜੀ ਆ ਇਹ ਬੱਚੇ ਨੂੰ ਇਹ ਛੱਡ ਕੇ ਗਏ। ਇਨਾਂ ਮੁਤਾਬਕ ਇਹ ਕਹਿ ਰਹੇ ਆ ਵੀ ਬੱਚਾ ਜਿਹੜਾ ਥੋੜਾ ਜਿਹਾ ਨਾਰਮਲੀ ਤੇ ਅਸੀਂ ਉਹਨਾਂ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ ਤੇ ਇਸ ਕਰਕੇ ਅਸੀਂ ਛੱਡ ਗਏ ਇੱਥੇ ਗਏ ਆ ਸਾਡੀ ਮਜਬੂਰੀ ਆ ਤੇ ਹੁਣ ਉਸ ਸਮੇਂ ਜਿਹੜਾ ਵਾ ਆਪਾਂ ਸਚਕੰਡ ਸ਼੍ਰੀ ਹਰਮੰਦਰ ਸਾਹਿਬ ਵੱਲੋਂ ਜਿਹੜਾ ਦਰਬਾਰ ਸਾਹਿਬ ਦਾ ਗੁਲਿਆਰਾ ਚੌਂਕੀ ਦੇ ਨਾਲ ਸੰਪਰਕ ਕਰਕੇ ਜਿਹੜਾ ਵਾ ਉਸ ਦੀ ਸਹਾਇਤਾ ਦੇ ਨਾਲ ਇਹਨਾਂ ਦਾ ਸਾਰਾ ਐਡਰੈਸ ਜਿਹੜਾ ਆ ਕਰਦਰ ਲੱਭ ਕੇ ਇਹਨਾਂ ਨੂੰ ਸਾਡੀ ਗੁਲਿਆਰਾ ਚੌਂਕੀ ਵੱਲੋਂ ਜਿਹੜਾ ਇੱਥੇ ਧਿਆਨ ਦਾ ਗਿਆ ਵਾ ਤੇ ਅੱਜ ਆਪਣਾ ਆਪਣਾ ਇਹ ਆਪਣੀ ਜਿਹੜੀ ਆ ਉਹ ਫੀਡ ਕਰ ਰਹੇ ਆ ਵੀ ਸਾਡੇ ਕੋਲ ਗਲਤੀ ਹੋਈ ਹੈ ਬਹੁਤ ਵੱਡੀ ਗਲਤੀ ਹੋਈ ਆ ਤੇ ਇਹਨਾਂ ਦਾ ਫਿਲਹਾਲ ਜੇ ਬੱਚਾ ਭਿੰਦਲਵਾੜੀ ਆ ਤੇ ਵੇਖਦੇ ਹਾਂ ਉਹਨਾ ਆਪਣੇ ਇੰਪਲਸ ਕਾਰਵਾਈ ਕਰਨਗੇ ਜੋ ਉਹਨਾਂ ਦੇ ਹੋਊਗਾ